ਹੋਰਾਂ ਨਾਲ ਤੇਰਾ ਉੱਠਣਾ ਬਹਿਣਾ, ਹੋਰਾਂ ਨਾਲ ਤੇਰਾ ਉੱਠਣਾ ਬਹਿਣਾ, ਅੱਛਾ ਕਮਾਇਆ ਕੁਝ ਨਹੀਂ ਕਹਿਣਾ। ਜੇ ਮੈਂ ਰੁੱਸ ਗਈ ਤਾਂ ਮੰਨਣਾ ਨੀ ਫੇਰ ਮੁੰਡਿਆ, ਸਾਡੀ ਕੱਲਿਆਂ ਦੀ ਤੇਰੇ, ਮੁੰਡਿਆ, ਸਾਡੀ ਕੱਲਿਆਂ ਦੀ ਤੇਰੇ, ਮੁੰਡਿਆ, ਸਾਡੀ ਕੱਲਿਆਂ ਦੀ।
ਨੀ ਨਿੱਕੀ ਹੁੰਦੀ ਨੇ ਗਲੀਆਂ ਕਰਾਈਆਂ, ਪਾਏ ਕੰਨਾਂ ਵਿੱਚ ਵਾਲੇ, ਨੀ ਛੜਿਆਂ ਦੇ ਘਰ ਵੱਜੇ ਢੋਲਕੀ।
ਬੱਲੇ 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 ਬੱਲੇ।
ਨੀ ਛੜਿਆਂ ਦੇ ਘਰ ਵੱਜੇ ਢੋਲਕੀ, ਖਾ ਖਾ ਤੁਰਾਂ ਹੁਲਾਰੇ ਲੋਟਣ ਮਿੱਤਰਾਂ ਦੇ, ਮਿਲ ਗਏ ਰੂਪ ਦੇ ਨਾਲੇ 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 ਲੋਟਣ। ਫੂਸ ਹੁੰਦੀ ਜਾਨੀ ਆਂ ਮੈਂ, ਬੱਗੀ ਹੁੰਦੀ ਜਾਨੀ ਆਂ। ਫੂਸ ਹੁੰਦੀ ਜਾਨੀ ਆਂ ਮੈਂ,
ਬੱਗੀ ਹੁੰਦੀ ਜਾਨੀ ਆਂ।
ਵੇ ਤੇਰੇ ਹੌਂਕੇ ਨਾਲ ਵੇ ਮੈਂ ਅੱਧੀ ਹੁੰਦੀ ਤੇਰੇ ਹੌਂਕੇ ਨਾਲ ਵੇ ਮੈਂ
ਜਾਨੀ ਆਂ। ਅੱਧੀ ਹੁੰਦੀ ਜਾਨੀ ਆਂ।
ਤੇਰੇ ਹੌਂਕੇ ਨਾਲ ਵੇ ਮੈਂ ਤੀਆਂ ਤੀਜ ਦੀਆਂ ਵਰੇ ਦਿਨਾਂ ਨੂੰ ਫੇਰ ਤੀਆਂ, ਵਰੇ ਦਿਨਾਂ ਨੂੰ ਫੇਰ ਤੀਆਂ, ਵਰੇ ਦਿਨਾਂ ਨੂੰ ਫੇਰ, ਵਰੇ ਦਿਨਾਂ ਨੂੰ ਫੇਰ ਤੀਆਂ, ਵਰੇ ਦਿਨਾਂ ਨੂੰ ਫੇਰ।
ਅੱਧੀ ਹੁੰਦੀ ਜਾਨੀ ਆਂ। ਤੀਆਂ ਤੀਜ ਦੀਆਂ, ਤੀਜ ਦੀਆਂ,
ਤੇਰਾ ਹੋਵੇ ਸੁਰਗਾਂ ਵਿੱਚ ਵਾਸਾ ਤੀਆਂ ਨੀ
ਲਗਾਉਣ ਵਾਲਿਆ।
ਤੇਰਾ ਹੋਵੇ ਸੁਰਗਾਂ ਵਿੱਚ ਵਾਸਾ ਤੀਆਂ
ਤੀਆਂ ਵੇ ਲਗਾਉਣ ਵਾਲਿਆ।
ਵੇ ਤੇਰਾ ਹੋਵੇ ਸੁਰਗਾਂ ਵਿੱਚ ਵਾਸਾ।
ਤੀਆਂ ਵੇ ਲਗਾਉਣ ਵਾਲਿਆ।
ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜਾ ਪਾਵੇ।
ਸਾਉਣ ਵੀਰ ਇਕੱਠੀਆਂ ਕਰੇ,
ਭਾਦੋਂ ਚੰਦਰੀ ਵਿਛੋੜਾ ਪਾਵੇ।
ਸਾਉਣ ਵੀਰ ਇਕੱਠੀਆਂ ਕਰੇ,
ਭਾਦੋਂ ਚੰਦਰੀ ਵਿਛੋੜਾ ਪਾਵੇ।
ਸਾਉਣ ਵੀਰ ਇਕੱਠੀਆਂ ਕਰੇ।
ਕਿੱਕਲੀ ਕਲੀਰ ਦੀ ਪੱਗ ਮੇਰੇ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਨੀ ਐਸ ਕਿੱਲੇ ਟੰਗਾਂ ਨੀ ਮੈਂ ਓਸ ਕਿੱਲੇ ਟੰਗਾਂ, ਐਸ ਕਿੱਲੇ ਟੰਗਾਂ ਨੀ ਮੈਂ
ਓਸ ਕਿੱਲੇ ਟੰਗਾਂ।
ਲੈ ਕਿੱਕਲੀ ਕਲੀਰ ਦੀ ਪੱਗ ਮੇਰੇ, ਕਿੱਕਲੀ ਕਲੀਰ ਦੀ
ਪੱਗ ਮੇਰੇ ਵੀਰ ਦੀ,
ਨੀ ਕਿੱਕਲੀ ਕਲੀਰ ਦੀ
ਪੱਗ ਮੇਰੇ ਵੀਰ ਦੀ,
ਨੀ ਕਿੱਕਲੀ ਕਲੀਰ ਦੀ,
ਪੱਗ ਮੇਰੇ ਵੀਰ ਦੀ,
ਨੀ ਕਿੱਕਲੀ ਕਲੀਰ ਦੀ
ਪੱਗ ਮੇਰੇ।
ਨੀ ਕਿੱਕਲੀ ਕਲੀਰ ਦੀ।
ਮੇਰੇ ਵੀਰ ਦੀ।
ਚਲੋ। ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਪਿੰਡ ਚੰਦੋ ਚ ਤੀਆਂ ਅੱਜ ਜ਼ੋਰ ਲੱਗੀਆਂ, ਪਿੰਡ ਚੰਦੋ ਚ ਤੀਆਂ ਅੱਜ ਜ਼ੋਰ ਲੱਗੀਆਂ, ਪਿੰਡ ਚੰਦੋ ਚ ਤੀਆਂ ਅੱਜ ਜ਼ੋਰ ਲੱਗੀਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੋਨੀ ਸਮਰਾਲਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਤੀਆਂ ਦੇ ਦਿਨ ਸ਼ੁਰੂ ਹੋ ਚੁੱਕੇ ਨੇ ਤੇ ਅਸੀਂ ਪ੍ਰੋਗਰਾਮ ਲਾਉਣ ਆਏ ਹਾਂ ਚੰਦੋ ਪਿੰਡ, ਤੇ ਇਹ ਸਾਰੇ ਬਹੁਤ ਹੀ ਵਧੀਆ ਤਰੀਕੇ ਨਾਲ ਨੱਚਦੇ ਨੇ, ਇੰਜੋਏ ਕਰਦੇ ਨੇ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਰਾਜਵਿੰਦਰ ਭੈਣ ਜਿਹੜੇ ਕੈਨੇਡਾ ਤੋਂ ਨੇ, ਉਹ ਇਹਨਾਂ ਨੂੰ ਬਹੁਤ ਪੁਸ਼ ਅਪ ਕਰਦੇ ਨੇ ਕਿ ਤੁਸੀਂ ਇਹ ਚੀਜ਼ਾਂ ਕਰਵਾਓ। ਇਸ ਲਈ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਕਰੇ ਇਹਨਾਂ ਨੂੰ ਲੰਬੀਆਂ ਉਮਰਾਂ ਮਿਲਣ, ਬੀਬੀਆਂ ਨੂੰ ਜਿਹੜੀਆਂ ਇਹ ਪ੍ਰਬੰਧ ਕਰਦੀਆਂ ਨੇ, ਤੇ ਨੱਚਦੀਆਂ ਗਾਉਂਦੀਆਂ ਰਹਿਣ, ਹਮੇਸ਼ਾ ਇਹਨਾਂ ਦੇ ਚਿਹਰੇ ਤੇ ਹਾਸੇ ਤੇ ਖੇੜੇ ਰਹਿਣ। Thank you ਜੀ।
ਕਹੂੰਗੀ।